ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣਗੀਆਂ, ਬੋਲੀ ਨਾ ਰਹੀ ਤਾਂ ਕਵਿਤਾਵਾਂ ਗੁੰਮ ਜਾਣਗੀਆਂ, ਮਾਂ ਦੀਆਂ ਦਿੱਤੀਆਂ ਦੁਆਵਾਂ ਰੁਲ ਜਾਣਗੀਆਂ। ਦਿੱਤੀਆਂ ਸ਼ਹਾਦਤਾਂ ਨਾ ਮਿੱਟੀ 'ਚ ਰੁਲਾ ਦਿਓ, ਵੇਖਿਓ ਪੰਜਾਬੀਓ, ਪੰਜਾਬੀ ਮਾਂ ਬੋਲੀ ਨੂੰ ਨਾ ਭੁਲਾ ਦਿਓ। ਮੇਰੇ ਵੱਲੋਂ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਸਾਹਮਣੇ ਪੰਜਾਬੀ ਮਾਂ ਬੋਲੀ ਤੇ ਚੰਦ ਲਾਈਨਾਂ ਪੇਸ਼ ਕਰਨ ਜਾ ਰਹੀ ਹਾਂ। ਘੁਲੀ ਪੰਜਾਬੀ ਪੰਜਾਬ ਦੀ ਪੌਣ ਅੰਦਰ, ਘੁਲੀ ਪੰਜਾਬੀ ਪੰਜਾਬ ਦੀ ਪੌਣ ਅੰਦਰ, ਜਰੇ ਜਰੇ ਚ ਮੌਲਦੀ ਹੈ, ਜਰੇ ਜਰੇ ਚ ਮੌਲਦੀ ਹੈ। ਉਚਾਰੀ ਨਾਨਕ ਨੇ ਮੁਖ ਵਿੱਚੋਂ, ਉਚਾਰੀ ਨਾਨਕ ਨੇ ਮੁਖ ਵਿੱਚੋਂ, ਬੂਹੇ ਰੱਬ ਦੇ ਘਰ ਦੇ ਖੋਲ੍ਹਦੀ ਹੈ, ਬੂਹੇ ਰੱਬ ਦੇ ਘਰ ਦੇ ਖੋਲ੍ਹਦੀ ਹੈ। ਟੱਪ ਹੱਦਾਂ ਸਰਹੱਦਾਂ ਸਾਰੀਆਂ ਹੀ, ਟੱਪ ਹੱਦਾਂ ਸਰਹੱਦਾਂ ਸਾਰੀਆਂ ਹੀ, ਮਹਿਕਾਂ ਪਿਆਰ ਦੀਆਂ ਹੀ ਘੋਲਦੀ ਹੈ, ਮਹਿਕਾਂ ਪਿਆਰ ਦੀਆਂ ਹੀ ਘੋਲਦੀ ਹੈ। ਰਹੇ ਸਦਾ ਹੀ ਚੜ੍ਹਤ ਉਹਦੀ ਜੱਗ ਤੇ, ਰਹੇ ਜੱਗ ਤੇ ਸਦਾ ਹੀ ਚੜ੍ਹਤ ਉਹਦੀ, ਜਿਹੜੀ ਕੌਮ ਪੰਜਾਬੀ ਬੋਲਦੀ ਹੈ, ਜਿਹੜੀ ਕੌਮ ਪੰਜਾਬੀ ਬੋਲਦੀ ਹੈ। ਪੱਲੜਾ ਭਾਰੀ ਰਹੂ ਸਦਾ ਪੰਜਾਬੀ ਬੋਲੀ ਦਾ, ਪੱਲੜਾ ਭਾਰੀ ਰਹੂ ਸਦਾ ਪੰਜਾਬੀ ਬੋਲੀ ਦਾ, ਜਦ ਮਰਜ਼ੀ ਜਾ ਕੇ ਇਤਿਹਾਸ ਫੋਲ ਲਈਂ, ਜਦ ਮਰਜ਼ੀ ਜਾ ਕੇ ਇਤਿਹਾਸ ਫਰੋਲ ਲਈਂ। ਅੱਖਰਾਂ ਦੇ ਵਿੱਚ ਲੱਭ ਜਾਂਦੇ ਨੇ ਰਾਹ ਜ਼ਿੰਦਗੀ ਦੇ, ਅੱਖਰਾਂ ਦੇ ਵਿੱਚ ਲੱਭ ਜਾਂਦੇ ਨੇ ਰਾਹ ਜ਼ਿੰਦਗੀ ਦੇ, ਪੜ੍ਹ ਪੋਥੀ ਜਾਂ ਰੱਬ ਟੋਲ ਕੇ ਵੇਖ ਲਈਂ, ਪੜ੍ਹ ਪੋਥੀ ਜਾਂ ਰੱਬ ਟੋਲ ਕੇ ਵੇਖ ਲਈਂ। ਖਿੜ ਜਾਂਦੀ ਹੈ ਜਿੰਦ ਜਿਵੇਂ ਗੁਲਜ਼ਾਰ ਕੋਈ, ਖਿੜ ਜਾਂਦੀ ਹੈ ਜਿੰਦ ਜਿਵੇਂ ਗੁਲਜ਼ਾਰ ਕੋਈ, ਪੰਜ ਆਬਾਂ ਦੀ ਬੋਲੀ ਪੰਜਾਬੀ ਬੋਲ ਕੇ ਵੇਖ ਲਈਂ, ਪੰਜ ਆਬਾਂ ਦੀ ਬੋਲੀ ਪੰਜਾਬੀ ਬੋਲ ਕੇ ਵੇਖ ਲਈਂ। ਲਿਖਦੇ ਸ਼ੇਖ ਫਰੀਦ ਪੰਜਾਬੀ ਕਲਮਾਂ ਤੋਂ, ਲਿਖਦੇ ਸ਼ੇਖ ਫਰੀਦ ਪੰਜਾਬੀ ਕਲਮਾਂ ਤੋਂ, ਨਾਨਕ ਦੀ ਰਬਾਬ ਪੰਜਾਬੀ ਗਾਉਂਦੀ ਹੈ। ਬੁੱਲ੍ਹੇ ਸ਼ਾਹ ਦੀ ਰਗ ਰਗ ਅੰਦਰ ਪੰਜਾਬੀ ਦੌੜੇ, ਬੁੱਲ੍ਹੇ ਸ਼ਾਹ ਦੀ ਰਗ ਰਗ ਅੰਦਰ ਪੰਜਾਬੀ ਦੌੜੇ, ਹੀਰ ਵਾਰਿਸ ਦੀ ਮਹਿਮਾ ਹੋਰ ਵਧਾਉਂਦੀ ਹੈ, ਹੀਰ ਵਾਰਿਸ ਦੀ ਮਹਿਮਾ ਹੋਰ ਵਧਾਉਂਦੀ ਹੈ। ਕਈ ਕਹਿਣ ਇਹ ਭਾਸ਼ਾ ਅਨਪੜ੍ਹ ਗਵਾਰਾਂ ਦੀ, ਕਈ ਕਹਿਣ ਇਹ ਭਾਸ਼ਾ ਅਨਪੜ੍ਹ ਗਵਾਰਾਂ ਦੀ, ਵੱਡੇ ਸਮਝਦੇ ਨੇ ਸਿਆਣੇ ਆਪਣੇ ਆਪ ਨੂੰ, ਕਹਿੰਦੇ ਇਹ ਭਾਸ਼ਾ ਥੋਥੀ ਹੈ। ਇਸ ਤੋਂ ਸੋਹਣੀ ਵਰਨਮਾਲਾ ਕੋਈ ਹੋ ਨਹੀਂ ਸਕਦੀ, ਇਸ ਤੋਂ ਸੋਹਣੀ ਕੋਈ ਵਰਨਮਾਲਾ ਹੋ ਨਹੀਂ ਸਕਦੀ। ਸਾਡੇ ਗੁਰੂਆਂ ਨੇ ਇਸੇ ਭਾਸ਼ਾ 'ਚ ਰਚੀ ਬਾਣੀ ਹੈ, ਸਾਡੇ ਗੁਰੂਆਂ ਨੇ ਇਸੇ ਭਾਸ਼ਾ 'ਚ ਰਚੀ ਬਾਣੀ ਹੈ। ਵਜੀਦ ਪੀਲੂ ਮਾਂ ਅਖਵਾਉਂਦੀ ਹੈ, ਵਜੀਦ ਬਾਹੂ ਪੀਲੂ ਦੀ ਮਾਂ ਅਖਵਾਉਂਦੀ ਹੈ, ਸਾਡੀ ਬੋਲੀ ਸਭ ਤੋਂ ਸੋਹਣੀ ਬੋਲੀ ਅਖਵਾਉਂਦੀ ਹੈ। ਮਾਂ ਬੋਲੀ ਦੇ ਨਾਲ ਜੁੜੇ ਜਜ਼ਬਾਤ ਹੁੰਦੇ ਨੇ, ਮਾਂ ਬੋਲੀ ਦੇ ਨਾਲ ਜੁੜੇ ਜਜ਼ਬਾਤ ਹੁੰਦੇ ਨੇ, ਖੁਆਬਾਂ ਖਿਆਲਾਂ ਵਿੱਚੋਂ ਕੱਢ ਨਹੀਂ ਸਕਦੇ।